ਵਕਤ ਬਹੁਤ ਕੁਝ ਸਿਖਾ ਦਿੰਦਾ ਬੰਦੇ ਨੂੰ, ਪਰ ਵਕਤ ਸਿਰ ਨਹੀਂ ਸਿਖਾਉਂਦਾ। ਅਸੀਂ ਫਿਰ ਉਸ ਵਕਤ ਨੂੰ ਰੋਂਦੇ ਆ ਕਈ ਦਫਾ, ਜਿਸ ਵਕਤ ਅਸੀਂ ਬਹੁਤ ਇਦਾਂ ਦੇ ਕਾਰਨਾਮੇ ਕਰ ਜਾਂਦੇ ਆ ਜਿਨ੍ਹਾਂ ਦਾ ਨੁਕਸਾਨ ਸਾਰੀ ਜ਼ਿੰਦਗੀ ਭੁਗਤਣਾ ਪੈਂਦਾ। ਇੰਗਲਿਸ਼ ਦੀ ਕਹਾਵਤ ਹੈ, "The character is the bundle of good habits." ਬੰਦਾ ਨਿੱਜੀ ਜ਼ਿੰਦਗੀ ਦੇ ਵਿੱਚ ਕਿੱਦਾਂ ਜੀਂਦਾ, ਕਿੱਦਾਂ ਉਹਦੇ ਹਾਲਾਤ ਆ, ਉਹਦੀ ਬੋਲਚਾਲ ਕਿੱਦਾਂ ਆ, ਉਹ ਕਿੱਦਾਂ ਦੁਨੀਆ ਦੇ ਵਿੱਚ ਵਿਚਰਦਾ, ਇਹ ਉਹਦਾ ਕਰੈਕਟਰ ਹੁੰਦਾ ਆ। ਤੁਸੀਂ ਫੋਟੋ ਦੇਖ ਰਹੇ ਹੋ, ਨਿਊ ਬੋਰਨ ਬੇਬੀ ਹੈ। ਇਹ ਆਪਣੇ ਨਾਲ ਕੁਝ ਨਹੀਂ ਲੈ ਕੇ ਆਇਆ। ਇਹ ਨੰਗਾ ਹੀ ਜੰਮਿਆ, ਨੰਗਾ ਹੀ ਜਾਊਗਾ ਦੁਨੀਆ ਤੋਂ। ਦੁਨੀਆ ਦੀਆਂ ਐਸ਼ੋ ਆਰਾਮ ਦੀਆਂ ਚੀਜ਼ਾਂ ਇਹ ਨਾਲ ਨਹੀਂ ਲੈ ਕੇ ਆਇਆ। ਪੈਸਾ ਧੇਲਾ ਇਹ ਨਾਲ ਨਹੀਂ ਲੈ ਕੇ ਆਇਆ। ਇਹਨੇ ਇੱਥੇ ਹੀ ਕਮਾਉਣਾ, ਇਸ ਦੁਨੀਆ ਦੇ ਵਿੱਚ ਹੀ, ਤੇ ਹੀ ਸਾਰਾ ਕੁਝ ਜੋ ਕਮਾਇਆ ਛੱਡ ਕੇ ਜਾਣਾ ਇਹਨੇ। ਜਦੋਂ ਇਹ ਜੰਮਿਆ, ਇਹਨੂੰ ਨਲਾਇਆ ਵੀ ਕਿਸੇ ਨੇ। ਜਦੋਂ ਇਹਨੇ ਮਰਨਾ, ਇਹਨੂੰ ਨਲਾਉਣਾ ਵੀ ਕਿਸੇ ਨੇ ਆ। ਫੇਰ ਵੀ ਪਤਾ ਨਹੀਂ ਕਾਹਤੇ ਅਸੀਂ ਇੰਨੀ ਬੁਰਾਈ ਕਿਉਂ ਚੱਕੀ ਫਿਰਦੇ ਆ, ਇੰਨੀ ਈਰਖਾ ਕਿਉਂ ਚੱਕੀ ਫਿਰਦੇ ਆ, ਇੰਨੀ ਨਾਰਾਜ਼ਗੀ ਕਿਉਂ ਚੱਕੀ ਫਿਰਦੇ ਆ, ਭਰੇ ਪਏ ਆ ਨਫ਼ਰਤ ਦੇ ਨਾਲ। ਕਿਉਂ? ਜਦ ਸਾਨੂੰ ਪਤਾ ਸੀ ਚਲੇ ਜਾਣਾ ਦੁਨੀਆ ਤੋਂ, ਫੇਰ ਇੰਨਾ ਖਲਾਰਾ ਪਾਉਣ ਦੀ ਕੀ ਲੋੜ ਆ ਜਿਹਨੂੰ ਇਕੱਠਾ ਕਰਨਾ ਔਖਾ ਹੋ ਜਾਏ? ਮੈਂ ਅਕਸਰ ਇਹ ਗੱਲ ਸ਼ੇਅਰ ਕਰਦਾ ਹੁੰਦਾ, ਅਗਰ ਤੁਸੀਂ ਕੋਈ ਭੁਜੀਆ ਵਗੈਰਾ ਖਾਂਦੇ ਆ, ਅਗਰ ਉਹ ਛੋਟੇ ਜਿਹੇ ਟੇਬਲ ਤੇ ਡਿੱਗ ਪਿਆ, ਉਹ ਪਿਆ ਟੇਬਲ ਤੇ ਹੀ ਆ, ਉਹਨੂੰ ਸਮੇਟਣਾ, ਉਹਨੂੰ ਇਕੱਠਾ ਕਰਨਾ ਬਹੁਤ ਸੌਖਾ ਆ। ਅਗਰ ਉਹੀ ਭੁਜੀਆ ਬਹੁਤ ਇੱਧਰ ਉੱਧਰ ਖਿੱਲਰ ਜਾਂਦਾ, ਦੂਰ ਤੱਕ ਖਿੱਲਰ ਜਾਂਦਾ, ਉਹਨੂੰ ਸਮੇਟਣ ਦੇ ਲਈ, ਉਹਨੂੰ ਇਕੱਠਾ ਕਰਨ ਦੇ ਲਈ ਟਾਈਮ ਵੀ ਲੱਗੇਗਾ, ਉਹ ਖਰਾਬ ਵੀ ਹੋ ਜਾਏਗਾ। ਸੋ ਇਸ ਕਰਕੇ ਆਪਣੇ ਰਿਸ਼ਤਿਆਂ ਨੂੰ, ਆਪਣੇ ਆਲੇ ਦੁਆਲੇ ਨੂੰ ਇੰਨਾ ਮਜ਼ਬੂਤ ਬਣਾਈਏ ਕਿ ਅਗਰ ਮਾੜੇ ਮੋਟੇ ਖਿੱਲਰ ਵੀ ਜਾਣ, ਇਕੱਠੇ ਕਰਨੇ ਸੌਖੇ ਹੋ ਜਾਣ। ਮੈਨੂੰ ਇੰਡੀਆ ਜਾਣ ਦਾ ਮੌਕਾ ਮਿਲਿਆ, ਦੋ ਤਿੰਨ ਦਿਨ ਹੀ ਹੋਏ ਆਏ ਨੂੰ। ਗਏ ਤਾਂ ਅਸੀਂ ਇੱਕ ਮਹੀਨੇ ਦੇ ਲਈ ਸੀ, ਪਰ ਦੋ ਹਫ਼ਤਿਆਂ ਬਾਅਦ ਵਾਪਸ ਆ ਗਏ, ਕਿਉਂਕਿ ਫਲਾਈਟਾਂ ਫਲੂਟਾਂ ਬੰਦ ਹੋ ਗਈਆਂ। ਇਸ ਕਰਕੇ ਅਸੀਂ ਗੋਆ ਦਾ ਦੋ ਵੀਕਾਂ ਦਾ ਟ੍ਰਿਪ ਜਿਹੜਾ ਸੀ ਉਹ ਕੈਨਸਲ ਕੀਤਾ ਤੇ ਵਾਪਸ ਆ ਗਏ। ਜਦੋਂ ਮੈਂ ਉੱਥੇ ਸੀ, ਮੇਰੇ ਡੈਡੀ ਹੁਣੀ ਚਾਰ ਭਰਾ ਆ। ਮੇਰੇ ਡੈਡੀ ਤੋਂ ਜਿਹੜਾ ਛੋਟਾ ਆ, ਉਹਦਾ ਨਾਂ ਸੀ ਸ਼ਿੰਦਾ। ਉਹਨੂੰ ਅਸੀਂ ਸ਼ਿੰਦਾ ਚਾਚਾ ਕਹਿੰਦੇ ਹੁੰਦੇ ਸੀ। ਦਾਰੂ ਦੂਰੂ ਬਹੁਤ ਪੀਂਦਾ ਸੀ, ਸਿਹਤ ਖਰਾਬ ਹੋ ਗਈ, ਉਹਦੀ ਡੈਥ ਹੋ ਗਈ। ਥੋੜੇ ਕੁ ਸਮੇਂ ਬਾਅਦ ਉਹਦੇ ਲੜਕੇ ਦੀ ਵੀ ਡੈਥ ਹੋ ਗਈ, ਜਿਹੜਾ ਅਠਾਰਾਂ ਸਾਲ ਦਾ ਸੀਗਾ। ਤਿੰਨ ਭੈਣਾਂ ਤੋਂ ਬਾਅਦ ਉਹ ਮੁੰਡਾ ਜੰਮਿਆ ਸੀ। ਤਿੰਨੇ ਕੁੜੀਆਂ ਆਪਣੇ ਆਪਣੇ ਘਰ ਸੈੱਟ ਆ, ਵਿਆਹੀਆਂ ਆ। ਮਾਂ ਕੱਲੀ ਉਸ ਘਰ ਦੇ ਵਿੱਚ ਆ, ਜਿਹਦੇ ਸਿਰ ਤੇ ਨਾ ਤਾਂ ਆਦਮੀ ਆ, ਨਾ ਪੁੱਤ ਦਾ ਪਿਆਰ ਆ। ਉਸ ਮਾਂ ਨੂੰ ਜਦੋਂ ਮੈਂ ਦੇਖਦਾ, ਮੈਨੂੰ ਝੁੰਝਣੀ ਆਉਂਦੀ ਆ ਕਿ ਧੰਨ ਆ ਐਸੀ ਮਾਂ ਜਿਹੜੀ ਸਾਰਾ ਕੁਝ ਗਵਾ ਕੇ ਵੀ ਹੱਸਦੀ ਆ। ਬਾਬੇ ਦੇ ਮਰਨ ਤੋਂ ਬਾਅਦ ਜਿੰਨੀ ਵੀ ਪ੍ਰਾਪਰਟੀ ਸੀ, ਉਹ ਚਾਰੇ ਭਰਾਵਾਂ ਦੇ ਹਿੱਸੇ ਆਉਂਦੀ ਆ। ਮੇਰਾ ਡੈਡੀ ਤੇ ਮੇਰਾ ਸਭ ਤੋਂ ਛੋਟਾ ਚਾਚਾ, ਉਹਨਾਂ ਦੇ ਹਿੱਸੇ ਇੱਕ ਮਕਾਨ ਆਉਂਦਾ ਜਿੱਥੇ ਉਹ ਦੋਨੇ ਰਹਿੰਦੇ ਆ। ਮੈਂ ਵੀ ਕੁਝ ਕੁ ਸਾਲ ਪਹਿਲਾਂ ਮਕਾਨ ਬਣਾਇਆ ਸੀ, ਆਪਣੀ ਜਗ੍ਹਾ ਲੈ ਕੇ ਆਪਣਾ ਹੀ ਮਕਾਨ ਬਣਾ ਲਿਆ। ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਮੇਰੇ ਫਾਦਰ ਸਾਹਿਬ ਮੇਰੇ ਵਾਲੇ ਮਕਾਨ ਦੇ ਵਿੱਚ ਹੀ ਰਹਿੰਦੇ ਨੇ, ਪਰ ਰੋਟੀ ਵਗੈਰਾ, ਪ੍ਰਸ਼ਾਦਾ ਵਗੈਰਾ ਜਿੱਥੇ ਛੋਟਾ ਚਾਚਾ ਰਹਿੰਦਾ ਆ, ਉੱਥੇ ਹੀ ਖਾਂਦਾ ਉਹ। ਮੇਰਾ ਫਾਦਰ ਤੇ ਮੇਰਾ ਛੋਟਾ ਚਾਚਾ ਉਹ ਦੂਜੇ ਭਰਾਵਾਂ ਨੂੰ, ਜਿਹੜੀ ਸਾਡੀ ਚਾਚੀ ਜਿਹਦਾ ਘਰ ਵਾਲਾ ਮਰ ਗਿਆ ਉਹਨੂੰ, ਤੇ ਤੀਸਰੇ ਚਾਚੇ ਨੂੰ ਜਿਹਦਾ ਨਾਂ ਤਾਰਾ ਆ, ਉਹਨਾਂ ਨੂੰ ਦੇਣਾ ਨਹੀਂ ਚਾਹੁੰਦੇ ਉਹਨਾਂ ਦੇ ਹਿੱਸੇ। ਉਹ ਚਾਹੁੰਦੇ ਕਿ ਸਾਡੀਆਂ ਪ੍ਰਾਪਰਟੀਆਂ ਸਾਡੇ ਨਾਂ ਹੋ ਜਾਣ। ਪਰ ਮੇਰਾ ਫਾਦਰ ਤੇ ਛੋਟਾ ਚਾਚਾ ਜਿੱਦ ਫੜੀ ਬੈਠੇ ਆ ਕਿ ਨਹੀਂ ਦੇਣੀ ਅਸੀਂ, ਜੋ ਕਰਨਾ ਕਰ ਲਓ। ਮੈਂ ਉੱਥੇ ਜਦੋਂ ਸੀਗਾ, ਮੇਰਾ ਸਾਰਿਆਂ ਨਾਲ ਪਿਆਰ ਆ। ਮੈਂ ਕਿਸੇ ਨੂੰ ਨਫ਼ਰਤ ਨਹੀਂ ਕਰਦਾ, ਮੈਂ ਕਿਸੇ ਦੇ ਖਿਲਾਫ ਨਹੀਂ, ਕਿਸੇ ਦੇ ਹੱਕ 'ਚ ਨਹੀਂ। ਪਰ ਜਿਹੜਾ ਝੂਠਾ ਆ ਉਹਨੂੰ ਮੈਂ ਝੂਠਾ ਕਹਿਣਾ, ਜਿਹੜਾ ਸੱਚਾ ਉਹਨੂੰ ਮੈਂ ਸੱਚਾ ਕਹੂੰਗਾ। ਖੈਰ, ਉਹ ਚਾਚੀ ਨੇ ਤਾਂ ਤਾਰੇ ਚਾਚੇ ਨੇ ਸਲਾਹ ਕੀਤੀ ਕਿ ਅਸੀਂ ਪੰਚਾਇਤ ਕਰਨੀ ਆ, ਪੰਚਾਇਤ ਜਿਹੜਾ ਫੈਸਲਾ ਕਰੇਗੀ ਸਿਰ ਮੱਥੇ ਤੇ। ਤੇ ਮੈਨੂੰ ਵੀ ਉਹਨਾਂ ਨੇ ਕਹਿ ਦਿੱਤਾ ਕਿ ਆ ਜਾਓ, ਮੈਂ ਵੀ ਬੈਠਾ ਰਿਹਾ ਉੱਥੇ। ਪਰ ਮੇਰਾ ਡੈਡੀ ਤੇ ਛੋਟਾ ਚਾਚਾ ਪੰਚਾਇਤ ਵਿੱਚ ਨਹੀਂ ਆਏ। ਉਹਨਾਂ ਨੇ ਗਿਆਰਾਂ ਮਈ ਦੀ ਪੰਚਾਇਤ ਫੇਰ ਰੱਖ ਲਈ ਸ਼ਾਮ ਨੂੰ, ਕਿਉਂਕਿ ਗਿਆਰਾਂ ਰਾਤ ਨੂੰ ਮੈਂ ਨਿਕਲਣਾ ਸੀ ਇੰਗਲੈਂਡ ਨੂੰ। ਤੇ ਮੇਰਾ ਫਾਦਰ ਸਾਹਿਬ ਤੇ ਛੋਟਾ ਚਾਚਾ ਕਈ ਦਫਾ ਆਪਣੇ ਨੂੰ ਬਹੁਤ ਸ਼ੈਤਾਨ, ਕਲੇਵਰ ਸਮਝਦੇ ਆ। ਇਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਪੰਚਾਇਤ ਨੂੰ ਕਿ ਅਸੀਂ ਨਹੀਂ ਆ ਸਕਦੇ। ਤੇ ਸਰਪੰਚ ਸਾਹਿਬ ਕਹਿੰਦੇ ਅਗਰ ਦੂਜੀ ਵਾਰੀ ਵੀ ਨਹੀਂ ਆਉਂਦੇ ਫਿਰ ਤੁਹਾਨੂੰ ਅਸੀਂ ਲੈਟਰ ਲਿਖ ਦਿਆਂਗੇ, ਤੁਸੀਂ ਥਾਣੇ ਰਿਪੋਰਟ ਕਰ ਸਕਦੇ ਆ। ਮੈਨੂੰ ਪਤਾ ਨਹੀਂ ਕਿੱਥੇ ਕਰਨੀ ਆ, ਇਹਦਾ ਕਰ ਸਕਦੇ ਆ। ਹੁਣ ਮੈਂ ਛੋਟੇ ਚਾਚੇ ਨੂੰ ਪੁੱਛ ਰਿਹਾ ਕਿ ਚਾਚਾ ਤੁਸੀਂ ਆਏ ਕਾਹਤੇ ਨਹੀਂ ਪਹਿਲੀ ਵਾਰੀ, ਹੁਣ ਦੂਜੀ ਵਾਰੀ ਵੀ ਤੁਸੀਂ ਐਪਲੀਕੇਸ਼ਨ ਦੇ ਦਿੱਤੀ। ਤੇ ਮੈਂ ਉਹਦੇ ਨਾਲ ਗੱਲਾਂ ਕਰ ਰਿਹਾ, ਉਹਦੇ ਕੋਲ ਦੁਕਾਨ ਆ ਕਰਿਆਨੇ ਦੀ, ਉਹ ਸਾਡੇ ਬਾਬੇ ਦੀ ਦੁਕਾਨ ਸੀ ਪਹਿਲਾਂ ਤੇ ਬਾਅਦ ਵਿੱਚ ਉਹ ਰਨ ਕਰਦਾ ਹੁਣ ਚਲਾਉਂਦਾ ਆ। ਉਹ ਬਹਾਨੇ ਜਿਹੇ ਬਣਾਉਣ ਲੱਗ ਪਿਆ, ਮੇਰੇ ਮੂੰਹ ਚੋਂ ਵੀ ਨਿਕਲ ਗਿਆ। ਮੈਂ ਕਿਹਾ ਚਾਚਾ ਇੱਥੇ ਤੁਸੀਂ ਗਲਤ ਆ, ਇੱਥੇ ਤੁਸੀਂ ਧੱਕਾ ਕਰ ਰਹੇ ਆ, ਜਿਹੜੀ ਪ੍ਰਾਪਰਟੀ ਉਹਨਾਂ ਦੇ ਨਾਂ ਆਉਂਦੀ ਆ ਦੂਜਿਆਂ ਦੇ ਉਹ ਕਰ ਦਿਓ, ਇੱਥੇ ਤੁਸੀਂ ਮੈਂ ਕਿਹਾ ਬੇਈਮਾਨ ਆ। ਅਜੇ ਮੈਂ ਗੱਲਾਂ ਹੀ ਕਰਦਾ, ਚਾਚੀ ਨੇ ਕਿਤੇ ਸੁਣ ਲਿਆ, ਆਈ ਹੋਣੀ ਕਿਤੇ ਚੱਲੀ ਹੋਣੀ ਆ, ਉਹ ਮੈਨੂੰ ਵੱਧ ਘੱਟ ਬੋਲ ਕੇ ਚਲੇ ਗਏ। ਇਹਨਾਂ ਨੂੰ ਇਹ ਲੱਗਾ ਕਿ ਮੈਂ ਸ਼ਾਇਦ ਉਹਨਾਂ ਦਾ ਪੱਖ ਲੈਣਾ ਦੂਜਿਆਂ ਦਾ, ਤਾਂ ਕਰਕੇ ਮੈਨੂੰ ਵੱਧ ਘੱਟ ਬੋਲ ਕੇ ਚਲੇ ਗਏ। ਪਰ ਚੰਗਾ ਹੋਇਆ ਚਾਚੇ ਦੀ ਦੁਕਾਨ ਦੇ ਵਿੱਚ ਕੈਮਰਾ ਲਵਾਇਆ ਆ, ਜਿਹੜੇ ਵੀ ਬੈਠੇ ਕੈਮਰੇ ਨੂੰ ਦੇਖਦੇ ਆ ਜਾਂ ਸੁਣਦੇ ਆ ਉਹ ਬਾਖੂਬੀ ਇਹ ਦੇਖ ਸਕਦੇ ਆ, ਸੁਣ ਸਕਦੇ ਆ ਕਿ ਕੀ ਬੋਲੀ ਸੀ ਤੇ ਮੈਂ ਕੀ ਨਹੀਂ ਬੋਲਿਆ। ਉੱਥੋਂ ਮੈਂ ਚਲੇ ਗਿਆ। ਫਿਰ ਬਾਅਦ ਵਿੱਚ ਜਦੋਂ ਮੈਂ ਘਰ ਨੂੰ ਵਾਪਸ ਆ ਰਿਹਾ ਤਾਂ ਸਾਡਾ ਛੋਟਾ ਚਾਚਾ ਉੱਚੀ ਉੱਚੀ ਫੋਨ ਤੇ ਲੱਗਾ ਆ, ਇਹਦਾ ਕੀ ਕੰਮ ਆ, ਯਾਨੀ ਕਿ ਮੈਨੂੰ ਕਹਿ ਰਿਹਾ ਸਾਡੇ ਭਰਾਵਾਂ ਦੇ ਵਿੱਚ ਆਉਣਾ, ਸਾਡੀ ਭਰਾਵਾਂ ਦੀ ਗੱਲ ਆ, ਪ੍ਰਾਪਰਟੀ ਸਾਡੇ ਭਰਾਵਾਂ ਦੀ ਆ। ਫਿਰ ਮੈਂ ਇਹਨੂੰ ਕਿਹਾ ਜੇ ਭਰਾਵਾਂ ਦੀ ਪ੍ਰਾਪਰਟੀ ਆ ਫਿਰ ਭਰਾ ਬਹਿੰਦੇ ਕਾਹਤੇ ਨਹੀਂ, ਫਿਰ ਤੁਸੀਂ ਪੰਚਾਇਤ ਚ ਕਾਹਤੇ ਨਹੀਂ ਆਉਂਦੇ?
ਜੇ ਐਡਾ ਹੀ ਮਾਣ ਆ ਤੁਹਾਨੂੰ ਆਪਣੇ ਆਪਣੇ ਭਰਾਵਾਂ ਤੇ, ਤੇ ਬੈਠੋ, ਗੱਲ ਨੂੰ ਨਿਬੇੜੋ। ਸੋ ਗੱਲ ਮੈਂ ਤਾਂ ਕਰਦਾ, ਕਈ ਦਫਾ ਗੱਲ ਸੁਣਨੀ ਵੀ ਪਾਪ ਬਣ ਜਾਂਦਾ। ਕਿਸੇ ਦੇ ਕੋਲ ਬੈਠ ਕੇ ਕਿਸੇ ਦੀ ਗੱਲ ਸੁਣ ਲੈਣੀ ਵੀ ਐਦਾਂ ਲੱਗਦਾ ਕਿ ਇਹ ਬੰਦਾ ਇਹਦਾ ਪੱਖ ਲੈ ਰਿਹਾ। ਪਰਮਾਤਮਾ ਤੋਂ ਡਰਨਾ ਚਾਹੀਦਾ ਹਰ ਇੱਕ ਨੂੰ। ਪਤਾ ਨਹੀਂ ਕਿਹੜੀ ਕਲਮ ਦੇ ਨਾਲ ਪਰਮਾਤਮਾ ਨੇ ਤੁਹਾਡੇ ਲੇਖ ਲਿਖ ਦੇਣੇ ਆ। ਜਦੋਂ ਕਈ ਦਫਾ ਆਪਾਂ ਹਾਰੇ ਹੁੰਨੇ ਆ, ਜਿੱਥੇ ਇਦਾਂ ਲੱਗਦਾ ਕਿ ਅਸੀਂ ਜਿੱਤ ਨਹੀਂ ਸਕਦੇ, ਤੇ ਪਰਮਾਤਮਾ ਪਤਾ ਨਹੀਂ ਕਿੰਨੇ ਸੋਹਣੇ ਲੇਖ ਲਿਖ ਦਿੰਦਾ ਆਪਣੀ ਕਲਮ ਦੇ ਨਾਲ। ਘਬਰਾਓ ਨਾ, ਜੋ ਤੁਹਾਡੇ ਹਿੱਸੇ ਆਉਣਾ ਉਹ ਆਉਣਾ ਆ, ਜੋ ਰੱਬ ਨੇ ਤੁਹਾਨੂੰ ਦੇਣਾ ਉਹ ਦੇਣਾ ਹੀ ਦੇਣਾ ਆ। ਪਰ ਮੈਂ ਮੁਖ ਤੇ ਹੀ ਬਦਨਾਮੀ ਖੱਟਿਆ ਆ ਉੱਥੋਂ। ਮੈਨੂੰ ਆਂਢ ਗੁਆਂਢ ਦੀਆਂ ਲੇਡੀਜ਼ ਨੇ ਵੀ ਕਿਹਾ, ਕਹਿੰਦੀ, "ਪੁੱਤ, ਕੀ ਗੱਲ, ਤੈਨੂੰ ਵੱਧ ਘੱਟ ਬੋਲ ਗਈ ਚਾਚੀ?" ਮੈਂ ਕਿਹਾ, "ਕੋਈ ਗੱਲ ਨਹੀਂ, ਸਾਡੀ ਮਾਮਾ ਵਰਗੀ ਚਾਚੀ ਆ, ਬੋਲ ਲੈਣ ਦੇ।" ਲੋਕਾਂ ਦੇ ਮੂੰਹ ਐਦਾਂ ਬੰਦ ਕੀਤੇ ਜਾ ਸਕਦੇ ਆ ਚੰਗੀ ਗੱਲ ਕਰਕੇ। ਅਗਰ ਮੈਂ ਵੀ ਉਹਨਾਂ ਨੂੰ ਦੱਸਾਂ ਕਿ ਇਹਨੂੰ ਬੋਲਣ ਦਾ ਨਹੀਂ ਪਤਾ, ਇਹਨੂੰ ਇਦਾਂ, ਇਹਨੂੰ ਉਦਾਂ, ਚਾਚਾ ਸਾਡਾ ਨਾਲੇ ਕਹੀ ਜਾਂਦਾ ਸਾਡੀ ਭਰਾਵਾਂ ਦੀ ਗੱਲ ਆ, ਤਾਂ ਫਿਰ ਚਾਚੀ ਕਾਹਦੇ ਵਿੱਚ ਆਉਂਦੀ ਆ? ਇਸ ਕਰਕੇ ਜਦੋਂ ਲੋਕ ਤੁਹਾਡੇ ਵਿੱਚ ਆਉਣ ਤਾਂ ਲੋਕਾਂ ਦਾ ਮੂੰਹ ਪੋਜ਼ਿਟਿਵ ਗੱਲਾਂ ਦੇ ਨਾਲ ਪਹਿਲਾਂ ਬੰਦ ਕਰੋ। ਪਰ ਗੱਲ ਇੱਥੇ ਸੋਚਣ ਵਾਲੀ ਆ, ਜੋ ਕੁਝ ਵੀ ਜਿਹਦੇ ਕੋਲ ਹੋਏਗਾ ਉਹੀ ਦੇਵੇਗਾ। ਅਗਰ ਕੋਈ ਮਿਰਚਾਂ ਇਕੱਠੀਆਂ ਕਰੀ ਫਿਰਦਾ, ਉਹ ਮਿਰਚਾਂ ਹੀ ਦਊ ਦੂਸਰੇ ਨੂੰ। ਅਗਰ ਕੋਈ ਖੰਡ ਇਕੱਠੀ ਕਰੀ ਫਿਰਦਾ, ਉਹ ਖੰਡ ਹੀ ਦੇਵੇਗਾ। ਕੋਈ ਨਫ਼ਰਤ ਇਕੱਠੀ ਕਰੀ ਫਿਰਦਾ, ਉਹ ਨਫ਼ਰਤ ਦੇਵੇਗਾ। ਬੇਈਮਾਨੀ ਧੱਕਾ ਇਕੱਠਾ ਕਰੀ ਫਿਰਦਾ, ਉਹ ਦੂਸਰਿਆਂ ਨਾਲ ਵੀ ਬੇਈਮਾਨੀ ਧੱਕਾ ਹੀ ਕਰੂਗਾ। ਇਸ ਕਰਕੇ ਜੋ ਕਿਸੇ ਦੇ ਮਨ ਦੇ ਵਿੱਚ ਹੈਗਾ ਜਾਂ ਜੋ ਕਿਸੇ ਨੇ ਜੋ ਸਿੱਖਿਆ ਆ, ਜੋ ਕੈਰੀ ਕਰ ਰਿਹਾ, ਉਹੀ ਉਹਦਾ ਵਪਾਰ ਕਰੂਗਾ, ਉਹੀ ਵੇਚੂਗਾ। ਜਦੋਂ ਮਜਬੂਰੀਆਂ ਹੋਣ, ਜਦੋਂ ਕਈ ਦਫਾ ਮਾੜਾ ਸਮਾਂ ਚੱਲਦਾ ਹੋਵੇ, ਤਾਂ ਕਿਸੇ ਨੇ ਬਹੁਤ ਸੋਹਣਾ ਲਿਖਿਆ, ਜਦੋਂ ਹਾਲਾਤ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਮਕਾਨ ਵੇਚਣਾ ਪਿਆ ਤਾਂ ਸਭ ਤੋਂ ਪਹਿਲਾ ਖਰੀਦਦਾਰ ਮੇਰਾ ਭਰਾ ਹੀ ਸੀ। ਇਦਾਂ ਦੇ ਹਾਲਾਤਾਂ ਦਾ ਫਾਇਦਾ ਵੀ ਕਈ ਲੋਕ ਲੈਂਦੇ ਨੇ। ਸੋ ਆਓ ਆਪਾਂ ਸਾਰਿਆਂ ਦੇ ਲਈ ਅਰਦਾਸ ਕਰਦੇ ਹਾਂ ਕਿ ਸੱਚਾ ਪਾਤਸ਼ਾਹ ਸੁਮੱਤ ਬਖਸ਼ੇ ਇਹਨਾਂ ਨੂੰ, ਅਕਲ ਬਖਸ਼ੇ, ਸੋਝੀ ਬਖਸ਼ੇ, ਕਿਸੇ ਚੀਜ਼ ਦਾ ਹੰਕਾਰ ਨਾ ਆਵੇ, ਕਿਉਂਕਿ ਰੱਬ ਦੀ ਖੁਰਾਕ ਹੰਕਾਰ ਹੀ ਆ। ਰੱਬ ਹੋਰ ਕੁਝ ਨਹੀਂ ਖਾਂਦਾ, ਹੰਕਾਰੀ ਨੂੰ ਖਾ ਜਾਂਦਾ। ਸੋ ਇਸ ਕਰਕੇ ਬਚ ਕੇ ਇਸ ਹੰਕਾਰ ਤੋਂ, ਅਭਿਮਾਨ ਤੋਂ, ਈਗੋ ਤੋਂ। ਪਤਾ ਨਹੀਂ ਰੱਬ ਦੀ ਕਲਮ ਕਿੱਧਰ ਨੂੰ ਚੱਲ ਪਵੇ। ਰੱਬ ਰਾਖਾ।